ਜਦੋਂ ਘਰ ਘਰ ਖੇਡਣ ਲਈ ਬਾਜ ਵੱਜਦੀ ਤਾਂ ਦਿਲ 'ਚ ਇੱਕ ਰੀਝ, ਇੱਕ ਤਰੰਗ, ਇੱਕ ਉਮੰਗ ਉੱਠਦੀ ਤੇ ਪੈਰ ਆਪ ਮੁਹਾਰੇ ਉਹਨਾਂ ਰਾਹਾਂ ਵੱਲ ਨੂੰ ਹੋ ਤੁਰਦੇ ਜਿਨ੍ਹਾਂ ਰਾਹਾਂ ਤੇ ਐਸੇ ਘਰਾਂ ਦਾ ਸਿਰਨਾਵਾਂ ਹੁੰਦਾ ਸੀ। ਤੇ ਫਿਰ ਅਣਭੋਲ ਜਿਹੀਆਂ ਸੱਧਰਾਂ ਨੂੰ ਇਕੱਠੀਆਂ ਕਰਕੇ ਉਸ ਘਰ ਦੀ ਕੱਲੀ-ਕੱਲੀ ਚੀਜ਼ ਸਜਾਉਣ ਨੂੰ ਦਿਲ ਕਰਦਾ ਸੀ। ਤੇ ਸਜਾਈਆਂ ਹੋਈਆਂ ਇਹ ਚੀਜ਼ਾਂ ਭਾਵੇਂ ਛੋਟੀਆਂ ਸੀ, ਪਰ ਇਹਨਾਂ ਦੇ ਅਰਥ ਬਹੁਤ ਵੱਡੇ ਹੁੰਦੇ ਸੀ। ਹੱਥੀਂ ਬਣਾਈਆਂ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਵਿੱਚ ਪਿਆਰ ਹੁੰਦਾ ਸੀ, ਇਤਫਾਕ ਹੁੰਦਾ ਸੀ, ਰੂਹਾਨੀਅਤ ਹੁੰਦੀ ਸੀ। ਮਿੱਟੀ ਦੀਆਂ ਬਣੀਆਂ ਇਹ ਪਿਆਰੀਆਂ ਚੀਜ਼ਾਂ ਭਾਵੇਂ ਕੱਚੀਆਂ ਹੁੰਦੀਆਂ ਸੀ, ਪਰ ਇਹ ਜਿਹੜੇ ਰਿਸ਼ਤੇ ਸਿਰਜਦੀਆਂ ਸੀ ਉਹ ਬਹੁਤ ਪੱਕੇ ਹੁੰਦੇ ਸੀ। ਇਹ ਘਰਾਂ ਨੂੰ ਸਜਾਉਣ ਵਾਲਿਆਂ ਦੇ ਸੁਪਨਿਆਂ ਨੂੰ ਬੂਰ ਪੈਣ ਦਾ ਜਦੋਂ ਸਮਾਂ ਆਉਂਦਾ ਤਾਂ ਕਈ ਕਿਸਮਤ ਵਾਲੀਆਂ ਨੂੰ ਤਾਂ ਉਹੀ ਰੀਝਾਂ ਨਾਲ ਸਜਾਏ ਹੋਏ ਘਰ ਨਸੀਬ ਹੋ ਜਾਂਦੇ, ਪਰ ਕਈਆਂ ਦੇ ਹਿੱਸੇ ਤਾਂ ਮਕਾਨ ਆਉਂਦੇ ਸੀ, ਘਰ ਨਹੀਂ। ਕਿਉਂਕਿ ਜਿੱਥੋਂ ਖੁਸ਼ੀਆਂ ਲੰਘ ਜਾਣ ਪਾਸਾ ਵੱਟ ਸੱਜਣਾ, ਜਿੱਥੋਂ ਖੁਸ਼ੀਆਂ ਲੰਘ ਜਾਣ ਪਾਸਾ ਵੱਟ ਸੱਜਣਾ, ਜਿੱਥੇ ਛਾ ਜਾਂਦੀ ਉਦਾਸੀ ਝੱਟ ਸੱਜਣਾ, ਜਿੱਥੇ ਰੀਝ ਲੰਮੀ ਉਡਾਰੀ ਦੀ ਪਰ ਪਰ ਨਹੀਂ ਹੁੰਦੇ, ਉਹ ਮਕਾਨ ਹੁੰਦੇ ਨੇ ਸੋਹਣਿਆ, ਉਹ ਘਰ ਨਹੀਂ ਹੁੰਦੇ। ਉਹ ਮਕਾਨ ਹੁੰਦੇ ਨੇ ਸੋਹਣਿਆ, ਉਹ ਘਰ ਨਹੀਂ ਹੁੰਦੇ। ਜਿੱਥੇ ਬੰਦ ਬੂਹੇ ਤੇ ਬਾਰੀਆਂ ਹੋਣ, ਇਨਸਾਨਾਂ ਨਾਲੋਂ ਚੀਜ਼ਾਂ ਪਿਆਰੀਆਂ ਹੋਣ। ਜਿੱਥੇ ਬੰਦ ਬੂਹੇ ਤੇ ਬਾਰੀਆਂ ਹੋਣ, ਇਨਸਾਨਾਂ ਨਾਲੋਂ ਚੀਜ਼ਾਂ ਪਿਆਰੀਆਂ ਹੋਣ, ਜਿੱਥੇ ਖਾਲੀ ਕਾਸੇ ਕਿਸੇ ਦੇ ਭਰ ਨਹੀਂ ਹੁੰਦੇ, ਉਹ ਮਕਾਨ ਹੁੰਦੇ ਨੇ ਸੋਹਣਿਆ, ਉਹ ਘਰ ਨਹੀਂ ਹੁੰਦੇ। ਉਹ ਮਕਾਨ ਹੁੰਦੇ ਨੇ ਸੋਹਣਿਆ, ਉਹ ਘਰ ਨਹੀਂ ਹੁੰਦੇ। ਜਿੱਥੇ ਰੂਹਾਂ ਦੀ ਨਾ ਕੋਈ ਖਬਰ ਹੋਵੇ, ਜਿੱਥੇ ਮੋਹ ਪਿਆਰ ਨਾ ਸਬਰ ਹੋਵੇ। ਜਿੱਥੇ ਰੂਹਾਂ ਦੀ ਨਾ ਕੋਈ ਖਬਰ ਹੋਵੇ, ਜਿੱਥੇ ਮੋਹ ਪਿਆਰ ਨਾ ਸਬਰ ਹੋਵੇ, ਜਿੱਥੇ ਦਸਤਕ ਨੂੰ ਉਡੀਕਦੇ ਕੋਈ ਦਰ ਨਹੀਂ ਹੁੰਦੇ, ਉਹ ਮਕਾਨ ਹੁੰਦੇ ਨੇ ਸੋਹਣਿਆ, ਉਹ ਘਰ ਨਹੀਂ ਹੁੰਦੇ। ਛੱਡ ਚਹਿਲਾ ਖਹਿੜਾ ਇਹਨਾਂ ਮਕਾਨਾਂ ਦਾ, ਆ ਚਹਿਲਾ ਘਰ ਬਣਾਈਏ ਓਏ। ਛੱਡ ਖਹਿੜਾ ਇਹਨਾਂ ਮਕਾਨਾਂ ਦਾ, ਆ ਚਹਿਲਾ ਘਰ ਬਣਾਈਏ ਓਏ। ਮੋਹ ਪਿਆਰ ਦੀਆਂ ਇੱਟਾਂ ਨੂੰ ਵਿਸ਼ਵਾਸ ਦੇ ਨਾਲ ਲਾਈਏ ਓਏ। ਹਿੰਮਤ ਵਾਲੀਆਂ ਨੀਹਾਂ ਉੱਤੇ ਅਸੀਸ ਵਰਗੀ ਛੱਤ ਹੋਵੇ। ਹਿੰਮਤ ਵਾਲੀਆਂ ਨੀਹਾਂ ਤੇ ਅਸੀਸ ਵਰਗੀ ਛੱਤ ਹੋਵੇ, ਆਸ ਵਾਲੇ ਬਨੇਰੇ ਤੇ ਝਰੋਖਿਆਂ ਨੂੰ ਮੱਤ ਹੋਵੇ। ਸਰਦਲ ਉੱਤੇ ਦਸਤਕ ਦੇਵੇ ਮੇਰਾ ਪ੍ਰੀਤਮ ਰੰਗਲਾ ਜੀ। ਸਰਦਲ ਉੱਤੇ ਦਸਤਕ ਦੇਵੇ ਮੇਰਾ ਪ੍ਰੀਤਮ ਰੰਗਲਾ ਜੀ, ਚਹਿਲ ਨੇ ਫਿਰ ਕੀ ਕਰਨਾ ਨਹਿਰੋਂ ਪਾਰ ਬੰਗਲਾ ਜੀ।